ਮੈਡਮ ਜੀ, ਕੀ ਨਾਮ ਆਪਣਾ?
ਮੇਰਾ ਨਾਮ ਡਾਕਟਰ ਮਨੀਸ਼ਾ।
ਮੈਡਮ ਜੀ।
SMO CHC Bariwala.
ਜੀ, ਅੱਛਾ ਮੈਡਮ ਜੀ, ਪਤਾ ਲੱਗਿਆ ਕਿ ਇੱਥੇ ਅੱਜ ਕੋਈ ਪਾਗਲ ਕੁੱਤੇ ਨੇ ਕਾਫੀ ਲੋਕਾਂ ਨੂੰ ਨਿਸ਼ਾਨਾ ਬਣਾਇਆ। ਹੁਣ ਤੱਕ ਕਿੰਨੇ ਲੋਕ ਜਿਹੜੇ ਮਤਲਬ ਉਹ ਤੁਹਾਡੇ ਕੋਲੇ ਇੱਥੇ ਹਸਪੀਟਲ ਆ ਚੁੱਕੇ ਆ?
ਹਾਂਜੀ ਜੀ, ਹੁਣ ਤੱਕ ਸਾਡੇ ਕੋਲ 15 ਮਰੀਜ਼ ਆ ਚੁੱਕੇ ਹੈ ਤੇ ਜਿਨ੍ਹਾਂ ਨੂੰ ਅਸੀਂ ਟ੍ਰੀਟ
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਪਾਗਲ ਪਾਲਤੂ ਕੁੱਤੇ ਵੱਲੋਂ ਮਾਲਕ ਦੀ ਲਾਪਰਵਾਹੀ ਕਾਰਨ 32 ਲੋਕਾਂ ਦੀ ਜਾਨ ਪਾਈ ਖਤਰੇ ਵਿੱਚ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਅਤੇ ਇਸ ਦੇ ਆਸ-ਪਾਸ ਦੇ ਪਿੰਡਾਂ ਵਿੱਚ ਪਾਲਤੂ ਕੁੱਤਿਆਂ ਦਾ ਵਪਾਰ ਕਰਨ ਵਾਲੇ ਮਾਲਕ ਵੱਲੋਂ ਵਰਤੀ ਗਈ ਲਾਪਰਵਾਹੀ ਦੀ ਵਜ੍ਹਾ ਨਾਲ ਹਲਕਾਏ ਹੋਏ ਕੁੱਤੇ ਵੱਲੋਂ 32 ਲੋਕਾਂ ਨੂੰ ਬੁਰੀ ਤਰ੍ਹਾਂ ਪਾੜ ਦੇਣ ਦੀ ਖਬਰ ਸਾਹਮਣੇ ਆਈ ਹੈ। ਦੂਸਰੇ ਪਾਸੇ CHC Bariwala ਦੇ ਪੂਰੇ ਸਟਾਫ ਵੱਲੋਂ ਸੁਬਾਹ ਤੋਂ ਪੀੜਤ ਲੋਕਾਂ ਦਾ ਪੂਰੀ ਤਨਦੇਹੀ ਨਾਲ ਇਲਾਜ ਕੀਤਾ ਜਾ ਰਿਹਾ ਹੈ। ਇਹ ਵੀ ਪਤਾ ਲੱਗਿਆ ਹੈ ਕਿ ਪਾਗਲ ਕੁੱਤੇ ਵੱਲੋਂ ਜ਼ਿਆਦਾਤਰ ਛੋਟੇ-ਛੋਟੇ ਬੱਚਿਆਂ ਨੂੰ ਹੀ ਨਿਸ਼ਾਨਾ ਬਣਾਇਆ ਗਿਆ ਹੈ। CHC ਹਸਪਤਾਲ ਬਰੀਵਾਲਾ ਇਲਾਜ ਲਈ ਆਏ ਲੋਕਾਂ ਵੱਲੋਂ ਇਸ ਕੁੱਤੇ ਪਾਲਣ ਵਾਲੇ ਵਿਅਕਤੀ ਦਾ ਨਾਮ ਲਿਆ ਹੈ। ਉਸ ਵਿਰੁੱਧ ਲਾਪਰਵਾਹੀ ਵਰਤਣ ਦੇ ਸੰਬੰਧਿਤ ਕਾਨੂੰਨ ਲਾਗੂ ਕੀਤਾ ਜਾਵੇਗਾ ਹੈ ਜਾਂ ਨਹੀਂ, ਉਹ ਜ਼ਿਲ੍ਹਾ ਪ੍ਰਸ਼ਾਸਨ ਦੀ ਆਪਣੀ ਮਰਜ਼ੀ ਹੋਵੇਗੀ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ। ਬਾਈ ਜੀ, ਕਿਵੇਂ ਬੱਚੇ ਨੂੰ ਚੁੱਕੀ ਆਉਂਦੇ ਹੋ? ਹਾਂਜੀ, ਕੀ ਹੋਇਆ ਬੱਚੇ ਨੂੰ? ਕੀ?
ਇਹ ਕੁੱਤੇ ਨੇ ਕੱਟਿਆ ਜੀ।
ਅੱਛਾ, ਕਿਹੜਾ ਪਿੰਡ ਤੁਹਾਡਾ?
ਮੇਰਾ ਵੜਿੰਗ ਪਿੰਡ ਹੈ।
ਵੜਿੰਗ ਪਿੰਡ ਆ। ਅੱਛਾ, ਤੇ ਇਹ ਕਿੰਨੀ ਉਮਰ ਹੈ ਬੱਚੇ ਦੀ?
ਬੱਚੇ ਦੀ 5 ਸਾਲ ਹੈ ਜੀ।
ਕਿੰਨਾ ਕੁ ਕੱਟਿਆ ਜੀ?
ਵਾਹਵਾ ਕੱਟਿਆ ਜੀ।
ਇਹ ਵੀ ਕੁੱਤਾ ਹਲਕਾ ਹੀ ਸੀ ਜਿਹਨੇ ਕੱਟਿਆ?
ਹਾਂਜੀ।
ਅੱਛਾ, ਫਿਰ ਦਵਾਈ ਦਵੂਈ ਲੈ ਚੱਲੇ ਹੋ?
ਹਾਂਜੀ।
ਕਿੰਨੇ ਕੁ ਲੋਕਾਂ ਨੂੰ ਕੱਟਿਆ ਇਹ ਕੁੱਤੇ ਨੇ ਕੋਈ? ਅੱਛਾ, ਅੱਛਾ।
ਹੈਲੋ।
ਮੈਡਮ, ਕੀ ਹੋਇਆ ਬੱਚੇ ਨੂੰ?
कुत्ता काट लिया।
ਕਦੋਂ ਦੀ ਗੱਲ ਹੈ ਜੀ?
सवेरे 8 बजे।
ਅੱਛਾ, ਇਹ ਕੁੱਤਾ ਪਾਗਲ ਸੀ ਕਿ ਆਮ ਪਾਲਤੂ ਕੁੱਤਾ ਸੀ?
ये पाला हुआ। पाला हुआ ਸੀ।
पाला हुआ कुत्ता किसी के घर के छोड़ दिया, स्टिकर भी लगा है उसमें।
पट्टा लगा।
हाँ, किसी को पाला हुआ कुत्ता किसी ने छोड़ दिया, वो सारे को काट लिया।
कितने के लोगों को काटा है?
20-25। 20-25 बंदा के।
25 लोगों को काटा।
बूढ़ी से जवान तक काटा।
ਮੈਂ ਸੁਬਹ ਸੁਬਹ ਜਾਂਦਾ ਸੀ दूध वाले दूध लेने के लिए, वो हट्टी पर, वो अंदर में बड़ गया कुत्ता, सेठ के सामने काट लिया गौशाला बस्ती में।
ਅੱਛਾ।
हाँ, गौशाला बस्ती में कुत्ता काट लिया।
ਇਹ ਕੁੱਤਾ ਹਲਕਿਆ ਕੁੱਤਾ ਸੀਗਾ?
अब ਹਲਕਾ ਸੀਗਾ ਜੀ, ਹਲਕਾ ਹੀ ਸੀਗਾ, ਤਾਂ ਹੀ ਨਾ कम से कम पचासों आदमी का तो काट लिया वो।
ਅੱਛਾ, 50 ਵਿਅਕਤੀਆਂ ਕੋ?
50 व्यक्ति को काटिया, सारे हॉस्पिटल भरा हुआ है। देखो यहाँ बच्चे भी काटिया।
ਹੁਣ ਇਸ ਸਮੇਂ ਇਹ ਜਿਹੜਾ ਕੁੱਤਾ ਇਹ ਕਿੱਥੇ ਆ ਹੁਣ ਇਹ?
ਇਹ ਮਾਰਤਾ ਦੇ, ਇਹਨਾਂ ਨੂੰ ਪਤਾ, ਇਹਨਾਂ ਨੇ ਵੇਖੀ ਵੀਡੀਓ।
अब मार दिया कि नहीं मार दिया,
ये किसका कुत्ता है?
ये सैरू का कुत्ता है जी, पल्ले का भाई सैरू।
देखो, पल्ला है।
हाँ, पल्ले का सैरू एक ही बात है।
ਭੱਲੇ ਕਾ ਸ਼ਹਿਰ ਦਾ ਦੱਸੀ ਜਾਂਦੇ ਆਪਾਂ ਨੂੰ ਤਾਂ।
हाँ, सैरू पल्ला एक ही बात, दोनों ਭਰਾ है।
ਅੱਛਾ, ਇਹ ਪਾਲਤੂ ਕੁੱਤਾ ਸੀ?
हाँ, पालतू कुत्ता ਸੀਗਾ ਤੇ इन्होंने ਛੱਡਿਆ ਸੀ। कुत्ते का बच्चा बेचता है ये लोग। कुत्ते पाल पाल के बच्चा बेचता है। कुत्ते को ये खराब कर रहा है, बुरा लेकर नहीं खिला सकता है तो छोड़ देता है, छोड़ देता है तो लोग को बंटवाता है।
ਠੀਕ ਹੈ, ਠੀਕ ਹੈ। ਮੈਡਮ ਜੀ, ਕੀ ਨਾਮ ਆਪਣਾ?
ਮੇਰਾ ਨਾਮ ਡਾਕਟਰ ਮਨੀਸ਼ਾ।
ਮੈਡਮ ਜੀ।
SMO CHC Bariwala.
ਜੀ, ਅੱਛਾ ਮੈਡਮ ਜੀ, ਪਤਾ ਲੱਗਿਆ ਕਿ ਇੱਥੇ ਅੱਜ ਕੋਈ ਪਾਗਲ ਕੁੱਤੇ ਨੇ ਕਾਫੀ ਲੋਕਾਂ ਨੂੰ ਨਿਸ਼ਾਨਾ ਬਣਾਇਆ। ਹੁਣ ਤੱਕ ਕਿੰਨੇ ਲੋਕ ਜਿਹੜੇ ਮਤਲਬ ਉਹ ਤੁਹਾਡੇ ਕੋਲੇ ਇੱਥੇ ਹਸਪੀਟਲ ਆ ਚੁੱਕੇ ਆ?
ਹਾਂਜੀ ਜੀ, ਹੁਣ ਤੱਕ ਸਾਡੇ ਕੋਲ 15 ਮਰੀਜ਼ ਆ ਚੁੱਕੇ ਹੈ ਤੇ ਜਿਨ੍ਹਾਂ ਨੂੰ ਅਸੀਂ ਟ੍ਰੀਟਮੈਂਟ ਦੇ ਦਿੱਤਾ।
ਠੀਕ ਆ ਜੀ। ਇਹ ਮੈਮ ਜੀ, ਇਹ ਵੀ ਪਤਾ ਲੱਗਿਆ ਵੀ ਜ਼ਿਆਦਾਤਰ ਜਿਹੜੇ ਛੋਟੀ ਉਮਰ ਦੇ ਬੱਚੇ ਆ, ਉਹਨਾਂ ਨੂੰ ਹੀ ਕੁੱਤੇ ਵੱਲੋਂ ਨਿਸ਼ਾਨਾ ਬਣਾਇਆ ਗਿਆ।
ਹਾਂਜੀ, 3 ਸਾਲ ਦੇ ਵੀ ਬੱਚੇ ਸਾਡੇ ਕੋਲ ਆਏ ਆ, ਦੋ ਬੱਚੇ 3 ਸਾਲ ਦੇ ਸੀ। ਹਾਂਜੀ।
ਤੇ ਇਹ ਵੀ ਬਾਹਰੋਂ ਪਤਾ ਲੱਗਿਆ ਵੀ 28 29 ਲੋਕਾਂ ਨੂੰ ਜਿਹੜਾ ਇਹ ਕੱਟ ਚੁੱਕਿਆ ਹੈ। ਆਪਣੇ ਕੋਲੇ ਅਜੇ ਤੱਕ ਕੁਝ ਲੋਕ ਮੈਨੂੰ ਲੱਗਦਾ ਵੀ ਮੁਕਤਸਰ ਵੀ ਪਹੁੰਚ ਗਏ ਹਨ ਰਾਤ ਦੇ। ਤੇ
ਸਾਡੇ ਜਿੰਨੇ ਕੋਲ 15 ਹੀ ਆਏ ਆ ਜੀ ਹੁਣ ਤੱਕ। ਹਾਂਜੀ।
ਜੀ, ਧੰਨਵਾਦ ਜੀ।
ਅਸੀਂ ਸਰਕਾਰੀ ਹਸਪਤਾਲ 'ਚ ਆਏ ਜੀ। ਤੜਕੇ ਕੁੱਤੇ ਨੇ ਵੱਢਿਆ ਸੀਗਾ ਬਹੁਤ ਬੱਚਿਆਂ ਨੂੰ, ਟਾਂਕੇ ਟੂੰਕੇ ਲਾਏ। ਸਟਾਫ ਨੇ ਪੂਰੀ ਕੇਅਰ ਕੀਤੀ ਜੀ, ਪੂਰੀ ਹੈਲਪ ਕੀਤੀ ਉਹਨਾਂ ਨੇ, ਟਾਂਕੇ ਪੂਰੇ ਲਾਏ ਉਹਨਾਂ ਨੇ, ਟੀਕੇ ਟੂਕੇ ਲਾਏ।
ਅੱਜ ਸਵੇਰੇ ਅਸੀਂ ਆਏ ਸੀ ਇੱਥੇ ਬਰੂਵਾਲੀ ਤੇ ਸਾਡੇ ਨਾਲ ਬੱਚਾ ਸੀਗਾ ਤੇ ਕੁੱਤਾ ਵੱਢ ਗਿਆ ਸੀ। ਇੱਥੇ ਅਸੀਂ ਆਏ, ਬਹੁਤ ਵਧੀਆ ਸਾਰੇ ਇਹਨਾਂ ਨੇ ਡਾਕਟਰਾਂ ਨੇ ਇਲਾਜ ਕੀਤਾ ਸਹੀ ਸਲਾਮਤ ਤੇ ਬਹੁਤ ਚੰਗਾ ਸਾਰਾ ਸਟਾਫ ਆ ਵਧੀਆ।